ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ। ਸੂਬਾ ਸਰਕਾਰ ਨੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਕੀਤਾ, ਜਿਸ ਦੇ ਨਤੀਜੇ ਵਜੋਂ ਵਿਦਿਆਰਥੀਆਂ ਦੀ ਪੜ੍ਹਾਈ 'ਚ ਦਿਲਚਸਪੀ ਵਧੀ ਹੈ ਅਤੇ ਸਾਲਾਨਾ ਨਤੀਜੇ ਵੀ ਬਿਹਤਰ ਹੋਏ ਹਨ। ਇਸ ਦੇ ਨਾਲ ਹੀ ਸੂਬਾ ਸਰਕਾਰ ਸਕੂਲਾਂ ਵਿੱਚ ਆਧੁਨਿਕ ਸਿੱਖਿਆ ਦੇਣ ਲਈ ਸਕੂਲਾਂ ਦੇ ਅਧਿਆਪਕਾਂ ਅਤੇ ਪ੍ਰਿੰਸੀਪਲਾਂ ਨੂੰ ਵਿਦੇਸ਼ਾਂ ਵਿੱਚ ਸਿਖਲਾਈ ਲਈ ਭੇਜ ਰਹੀ ਹੈ।
ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ। ਸਾਡੇ ਸਕੂਲਾਂ ਦੇ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ J E E main, J E E advance, NEET ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ, ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ। ਇਹ ਕੰਮ ਹੁੰਦੇ ਨੇ ਜੀ।
ਸਕੂਲ ਆਫ ਐਮੀਨੈਂਸ ਦੇ ਵਿੱਚ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਵੀ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਸਰਕਾਰੀ ਸਕੂਲਾਂ ਦੇ ਅੱਠ ਸੌ ਵਿਦਿਆਰਥੀਆਂ ਨੇ ਨੀਟ, ਦੋ ਸੌ ਸੱਠ ਵਿਦਿਆਰਥੀਆਂ ਨੇ ਜੇਈਈ ਮੇਨਸ ਅਤੇ ਚੁਤਾਲੀ ਵਿਦਿਆਰਥੀਆਂ ਨੇ ਜੇਈਈ ਐਡਵਾਂਸ ਦੀ ਪ੍ਰੀਖਿਆ ਪਾਸ ਕੀਤੀ ਹੈ।
ਤੇ ਸਰ, ਮੇਰਾ ਬੱਚਾ ਵੀ ਅੱਜ ਜੇਈ ਐਡਵਾਂਸ ਕੱਢ ਕੇ, ਮੈਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ।
ਬਹੁਤ ਵਧਾਈਆਂ।
ਹਾਂਜੀ ਹਾਂ, ਪਹਿਲੀ ਵਾਰ ਕੋਈ ਐਜੂਕੇਸ਼ਨ ਨੂੰ ਇੰਨਾ ਸਪੋਰਟ ਕਰ ਰਿਹਾ ਜੀ।
ਵੈਰੀ ਗੁੱਡ, ਤੁਹਾਡੀ ਮਿਹਨਤ ਵੀ ਹੈ ਬਹੁਤ, ਤੁਸੀਂ ਆਪ ਜਾਂਦੇ ਰਹੇ ਹੋ ਪੇਪਰ ਦਵਾਉਣ। ਨਹੀਂ, ਬਹੁਤ ਗੁੱਡ ਲੱਕ।
ਜਲੰਧਰ ਦੇ ਵਿੱਚ ਹੋਈ ਤੇਰਾਂ ਸਾਲਾਂ ਮਾਸੂਮ ਦੇ ਨਾਲ ਦਰਿੰਦਗੀ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ASI ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਇਹ ਉਹੀ ਪੁਲਿਸ ਅਫਸਰ ਹੈ ਜਿਸ ਦੇ ਉੱਤੇ ਕੁਤਾਹੀ ਵਰਤਣ ਦੇ ਆਰੋਪ ਲੱਗੇ ਸਨ। ਜਦੋਂ ਇਸ ਮਾਸੂਮ ਦੀ ਮਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਕਿ ਉਹਨਾਂ ਦੀ ਬੇਟੀ ਨਹੀਂ ਲੱਭ ਰਹੀ, ਤੇ ਜਦੋਂ ਪੁਲਿਸ ਨੇ ਉਸ ਦਰਿੰਦੇ ਦੇ ਘਰ ਜਾ ਕੇ ਤਲਾਸ਼ੀ ਲਿੱਤੀ ਤਾਂ ਇਸੀ ਅਫਸਰ ਦੇ ਵੱਲੋਂ ਆਖਿਆ ਗਿਆ ਕਿ ਉਹਨਾਂ ਦੀ ਬੇਟੀ ਇਸ ਘਰ ਦੇ ਅੰਦਰ ਮੌਜੂਦ ਨਹੀਂ ਹੈ। ਤਾਂ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਹੈ ਕਿ ASI ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਪਹਿਲਾਂ ਸਸਪੈਂਡ ਕਰ ਦਿੱਤਾ ਗਿਆ ਸੀ, ਤਾਂ ਹੁਣ ਡਿਸਮਿਸ ਜੋ ਹੈ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਸੀਪੀ ਧਨਪ੍ਰੀਤ ਕੌਰ ਵੀ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸੀਪੀ ਧਨਪ੍ਰੀਤ ਕੌਰ ਵੀ ਪੀੜਿਤ ਪਰਿਵਾਰ ਨੂੰ ਮਿਲਣ ਗਏ ਸਨ, ਜਿੱਥੇ ਮਾਂ ਨੂੰ ਭਰੋਸਾ ਦਿਵਾਇਆ ਗਿਆ ਸੀ ਕਿ ਉਹਨਾਂ ਦੀ ਬੇਟੀ ਦੇ ਕਾਤਲ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜੇ ਵੀ ਲੋਕ ਇਸ ਪੂਰੇ ਮਾਮਲੇ ਦੇ ਵਿੱਚ ਕੁਤਾਹੀ ਵਰਤਦੇ ਹੋਏ ਨਜ਼ਰ ਆਏ ਨੇ, ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਵੀ ਵੱਡਾ ਐਕਸ਼ਨ ਲਿੱਤਾ ਜਾਵੇਗਾ। ਤਾਂ ਹੁਣ ਕਿਹਾ ਜਾ ਸਕਦਾ ਹੈ ਕਿ ਪੁਲਿਸ ਨੇ ਹੁਣ ਆਪਣਾ ਪੂਰਾ ਕੰਮ ਸ਼ੁਰੂ ਕਰ ਦਿੱਤਾ ਹੈ। ਦਰਅਸਲ ਅੱਜ ਮਾਸੂਮ ਦਾ ਭੋਗ ਪਾਇਆ ਜਾ ਰਿਹਾ ਹੈ। ਜਲੰਧਰ ਦੇ ਵਿਖੇ ਵੱਡੇ ਮਹਾਨ ਸ਼ਖਸੀਅਤਾਂ ਵੀ ਜੋ ਹੈ ਪਹੁੰਚੀਆਂ ਹੋਈਆਂ ਨੇ। ਪੀੜਿਤ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। ਹਰ ਇੱਕ ਦੇ ਲਫ਼ਜ਼ ਆਹੀ ਨੇ ਕਿ ਇਸ ਦਰਿੰਦੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਫਾਂਸੀ ਦੇ ਤਖਤੇ ਤੱਕ ਪਹੁੰਚਾਇਆ ਜਾਵੇ। ਤਾਂ ਅਜਿਹੇ ਦੇ ਵਿੱਚ ਹੁਣ ਪੀੜਿਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਰੋਂਦੀ ਮਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਹੁਣ ਇੱਕ ਆਸ਼ਾ, ਇੱਕ ਕਿਰਨ ਜ਼ਰੂਰ ਉਸ ਮਾਂ ਨੂੰ ਮਿਲਦੀ ਹੋਈ ਨਜ਼ਰ ਆਵੇਗੀ, ਜਿੱਥੇ ਉਸ ਅਫਸਰ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਮਾਂ ਦਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿਣਾ ਸੀ ਕਿ ਸਸਪੈਂਡ ਦੇ ਨਾਲ ਗੱਲ ਨਹੀਂ ਬਣਨੀ, ਜੇਕਰ ਸਮੇਂ ਰਹਿੰਦੇ ਪਤਾ ਲੱਗ ਜਾਂਦਾ ਕਿ ਉਹਨਾਂ ਦੀ ਬੇਟੀ ਉਸੇ ਘਰ ਦੇ ਅੰਦਰ ਮੌਜੂਦ ਹੈ ਤਾਂ ਸ਼ਾਇਦ ਉਹਨਾਂ ਦੀ ਬੇਟੀ ਦੀ ਜਾਨ ਬਚ ਜਾਂਦੀ, ਪਰ ਇਹਨਾਂ ਪੁਲਿਸ ਅਫਸਰਾਂ ਦੇ ਵੱਲੋਂ ਚਾਹ ਪੀਤੀ ਜਾ ਰਹੀ ਸੀ, ਉਸ ਘਰ ਦੇ ਅੰਦਰ ਬੈਠ ਕੇ ਦਰਿੰਦੇ ਦੇ ਨਾਲ ਗੱਪਾਂ ਮਾਰੀਆਂ ਜਾ ਰਹੀਆਂ ਸਨ, ਅਜਿਹੇ ਆਰੋਪ ਲੱਗੇ ਸਨ, ਜਿਸ ਤੋਂ ਬਾਅਦ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਪੁਲਿਸ ਅਫਸਰਾਂ ਦੇ ਉੱਤੇ ਵੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਬਣੇ ਹੋਏ ਨੇ ਸੁਖਬੀਰ। ਸੁਖਬੀਰ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਪੁਲਿਸ ਅਫਸਰਾਂ ਦੇ ਉੱਤੇ ਹੁਣ ਗਾਜ ਡਿੱਗਣੀ ਸ਼ੁਰੂ ਹੋ ਗਈ ਹੈ। ਮਾਂ ਦਾ ਕਹਿਣਾ ਸੀ ਕਿ ਜੇਕਰ ਕੁਝ ਸਮਾਂ ਪਹਿਲਾਂ ਪਤਾ ਲੱਗ ਜਾਂਦਾ ਤਾਂ ਉਹਨਾਂ ਦੀ ਬੱਚੀ ਸ਼ਾਇਦ ਬਚ ਜਾਂਦੀ, ਪਰ ਪੁਲਿਸ ਅਫਸਰਾਂ ਦੀ ਅਣਗਹਿਲੀ ਕਾਰਨ ਮਾਸੂਮ ਦੀ ਜਾਨ ਚਲੀ ਗਈ ਹੈ। ਕੀ ਕਹੋਗੇ?
ਹਾਂ ਬਿਲਕੁਲ, ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਇਹ ਦਰਦਨਾਕ ਹਾਦਸਾ ਇਸ ਪਰਿਵਾਰ ਦੇ ਨਾਲ ਵਾਪਰਿਆ, ਪੂਰੇ ਪੰਜਾਬ ਨੂੰ, ਪੂਰੇ ਭਾਰਤ ਭਰ ਨੂੰ ਇੱਕ ਤਰੀਕੇ ਦੇ ਨਾਲ ਝੰਜੋੜ ਕੇ ਰੱਖ ਦੇਣ ਵਾਲੀ ਇਹ ਖਬਰ ਸਾਹਮਣੇ ਆਈ ਸੀ। ਪਰ ਰੂਹੀ, ਹੁਣ ਇਸ ਦੇ ਵਿੱਚ ਅਪਡੇਟ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਹਾਲਾਂਕਿ ਨੇੜਲੇ ਸੂਤਰ ਜਿਹੜੇ ਨੇ ਉਹ ਸਾਡੇ ਦੱਸਦੇ ਨੇ ਕਿ ਪੁਲਿਸ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ASI ਮੰਗਤ ਰਾਮ, ਜਿਸ ਦੇ ਵੱਲੋਂ ਆਪਾਂ ਖਬਰਾਂ ਦੇ ਵਿੱਚ ਵੱਖ-ਵੱਖ ਜਾਣਕਾਰੀਆਂ ਦੇ ਤਹਿਤ ਵੀ ਜਾਣਕਾਰੀ ਦਿੱਤੀ ਕਿ ਇਸ ਦੇ ਵੱਲੋਂ ਚਾਹ ਪਾਣੀ ਪੀ ਕੇ ਅੰਦਰੋਂ ਬਾਹਰ ਆਇਆ ਗਿਆ ਸੀ, ਇਸ ਗੱਲ ਤੋਂ ਮੁਨਕਰ ਹੋਇਆ ਗਿਆ, ਕਿਉਂਕਿ ਇਸ ਦੇ ਵੱਲੋਂ ਗੰਭੀਰਤਾ ਦੇ ਨਾਲ ਉਸ ਮਾਮਲੇ ਨੂੰ ਸਮਝਿਆ ਹੀ ਨਹੀਂ ਗਿਆ ਕਿ ਕਿਸੇ ਘਰ ਦੀ ਬੱਚੀ ਗਾਇਬ ਹੋਈ ਹੈ, ਉਸ ਬੱਚੀ ਦੇ ਨਾਲ ਕੋਈ ਆਪੱਤੀਜਨਕ ਕੋਈ ਸਥਿਤੀ ਵੀ ਪੈਦਾ ਹੋ ਸਕਦੀ ਹੈ।
ਹੂੰ ਹੂੰ ਹੂੰ
ਇਸ ਦੇ ਵੱਲੋਂ ਉਸ ਦੇ ਜਾਣਕਾਰ ਹੋਣ ਕਰਕੇ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਇਹ ਉਸ ਵਿਅਕਤੀ ਦਾ ਜਾਣਕਾਰ ਸੀ, ਇਸ ਕਰਕੇ ਇਹਦੇ ਵੱਲੋਂ ਅਣਗੌਲਿਆਂ ਕਰਕੇ ਉਹ ਮਾਮਲੇ ਦੇ ਵਿੱਚ ਘਰ ਦੇ ਵਿੱਚੋਂ ਬਾਹਰ ਆਇਆ ਗਿਆ। ਪਰ ਹੁਣ ਡੀਜੀਪੀ ਪੰਜਾਬ ਜਿਹੜੇ ਨੇ ਉਹ ਸਖਤ ਰੁਖ ਅਪਣਾਉਂਦੇ ਨਜ਼ਰ ਆ ਰਹੇ ਨੇ। ਧਨਪ੍ਰੀਤ ਕੌਰ ਜਿਹੜੇ ਸੀਪੀ ਜਲੰਧਰ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਵਿਸ਼ੇਸ਼ ਰੂਪ ਦੇ ਵਿੱਚ ਜਿਹੜੀਆਂ ਵੱਖ-ਵੱਖ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ ਨੇ ਤੇ ਨੇੜਲੇ ਸੂਤਰ ਇਹ ਦੱਸ ਰਹੇ ਨੇ ਕਿ ASI ਮੰਗਤ ਰਾਮ ਨੂੰ ਹੁਣ ਡਿਸਮਿਸ ਕਰ ਦਿੱਤਾ ਗਿਆ ਹੈ। ਪਹਿਲੇ ਦਿਨ ਤੋਂ ਇਹ ਮੰਗ ਕੀਤੀ ਜਾ ਰਹੀ ਸੀ, ਪਹਿਲੇ ਦਿਨ ਤੋਂ ਪਰਿਵਾਰ ਇਸੇ ਮੰਗ ਦੇ ਉੱਪਰ ਅੜਿਆ ਹੋਇਆ ਸੀ ਕਿ ਜਿਹੜੇ ਜਿਹੜੇ ਵੀ ਵਿਅਕਤੀ ਵਿਸ਼ੇਸ਼ ਇਸ ਮਾਮਲੇ ਦੇ ਨਾਲ ਲਿਪਤ ਨੇ, ਉਹ ਭਾਵੇਂ ਕੋਈ ਪੁਲਿਸ ਅਧਿਕਾਰੀ ਹੋਵੇ, ਭਾਵੇਂ ਕੋਈ ਹੋਰ ਵਿਅਕਤੀ ਹੋਵੇ, ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਤੇ ਘਰਦਿਆਂ ਦੇ ਧਰਵਾਸੇ ਦੇ ਵਿੱਚ ਵਾਧਾ ਕਰਦਿਆਂ ਹੋਇਆਂ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਇਹ ਕੀਤੀ ਗਈ ਹੈ। ASI ਮੰਗਤ ਰਾਮ ਨੂੰ ਡਿਸਮਿਸ ਜਿਹੜਾ ਉਹ ਕਰ ਦਿੱਤਾ ਗਿਆ ਜੀ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਇੱਕ ਆਸ਼ਾ ਉਸ ਪੀੜਤ ਪਰਿਵਾਰ ਨੂੰ ਦਿਖਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਅੱਜ ਬੱਚੀ ਦਾ ਭੋਗ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੋਲੀਟੀਕਲ ਹਸਤੀਆਂ ਵੀ ਜੋ ਹੈ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੀਆਂ ਨੇ। ਇੱਕ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਮਾਸੂਮ ਤੇਰਾਂ ਸਾਲਾ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਪੋਸਟਮਾਰਟਮ ਰਿਪੋਰਟ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਆਖਿਆ ਜਾ ਰਿਹਾ ਕਿ ਗਲਾ ਘੁੱਟ ਕੇ ਇਸ ਬੱਚੀ ਦਾ ਕਤਲ ਕੀਤਾ ਗਿਆ।
ਛਾਤੀ ਅਤੇ ਪਿੱਠ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਵੀ ਇਸ ਬੱਚੀ ਦੇ ਪਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਗ੍ਰਿਫਤ ਦੇ ਵਿੱਚ ਜ਼ਰੂਰ ਦਰਿੰਦਾ ਹੈ, ਪਰ ਲੋਕਾਂ ਦਾ ਰੋਸ ਜੋ ਹੈ ਥੰਮਣ ਦਾ ਨਾਮ ਨਹੀਂ ਲੈ ਰਿਹਾ। ਇੱਕੋ ਹੀ ਮੰਗ ਹੈ ਕਿ ਇਸ ਦਰਿੰਦੇ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਇਆ ਜਾਵੇ। ਪੀੜਿਤ ਜੋ ਮਾਂ ਹੈ, ਉਸ ਦਾ ਕਹਿਣਾ ਹੈ ਕਿ ਉਸ ਦੀਆਂ ਆਂਦਰਾਂ ਨੂੰ ਉਦੋਂ ਹੀ ਠੰਡ ਪਵੇਗੀ ਜਦੋਂ ਇਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜੋ ਹੈ ਖੁਲਾਸਾ ਹੋਇਆ, ਜਿਸ ਦੇ ਵਿੱਚ ਬੱਚੀ ਦੇ ਗੰਭੀਰ ਸੱਟਾਂ ਦੇ ਨਿਸ਼ਾਨ ਪਾਏ ਗਏ ਨੇ। ਸਹੇਲੀ ਨੂੰ ਬੁਲਾਉਣ ਦੇ ਲਈ ਉਸਦੇ ਘਰ ਜਾਂਦੀ ਹੈ ਤਾਂ ਉਸਦੇ ਬਾਪ ਦੇ ਵੱਲੋਂ ਹੀ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਤਾਂ ਪੁਲਿਸ ਦੇ ਵੱਲੋਂ ਜੋ ਹੈ ਵੱਡਾ ਐਕਸ਼ਨ ਲੈ ਲਿਆ ਗਿਆ, ਜਿੱਥੇ ASI ਮੰਗਤ ਰਾਮ ਨੂੰ ਡਿਸਮਿਸ ਕੀਤਾ ਗਿਆ। ਹਾਲਾਂਕਿ ਹੋਰ ਵੀ ਪੁਲਿਸ ਅਫਸਰਾਂ ਦੇ ਨਾਮ ਜੋ ਸੀ ਸਾਹਮਣੇ ਆਏ ਸਨ, ਜਿਨ੍ਹਾਂ ਦੇ ਵੱਲੋਂ ਕੋਤਾਹੀ ਦੇ ਵਰਤਨ ਦੇ ਜੋ ਉਹਨਾਂ ਦੇ ਉੱਤੇ ਆਰੋਪ ਲੱਗੇ ਸਨ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਸੀਐਮ ਭਗਵੰਤ ਮਾਨ ਦੀ ਜੋ ਹੈ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਆਖਿਆ ਗਿਆ ਕਿ ਅਜਿਹੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਅਜਿਹੀ ਕੜੀ ਸਜ਼ਾ ਦਿੱਤੀ ਜਾਵੇਗੀ ਕਿ ਹਰੇਕ ਦੀ ਰੂਹ ਕੰਬ ਜਾਵੇ ਕਿ ਅਜਿਹਾ ਘਿਨਾਉਣਾ ਕੰਮ ਨਹੀਂ ਕਰਨਾ। ਤਾਂ ਅੱਜ ਵੱਡਾ ਐਕਸ਼ਨ ਜੋ ਹੈ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ASI ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਗਿਆ।
ਜਿੱਦਾਂ ਤੁਹਾਨੂੰ ਪਤਾ ਹੈਗਾ, ਜਿਹੜਾ ਸਾਡੇ ਇੱਥੇ ਬਸਤੀ ਬਾਬਾ ਖੇਲ ਮੁਕੱਦਮਾ ਦਰਜ ਹੋਇਆ ਹੈਗਾ, ਮੁਕੱਦਮਾ ਨੰਬਰ ਦੋ ਸੌ ਤੀਹ, ਜਿਹਦੇ ਵਿੱਚ ਇੱਕ ਨਾਬਾਲਗ ਬੱਚੀ ਦੀ ਜਿਹੜੀ ਡੈਥ ਹੋਈ ਸੀਗੀ, ਉਹਦੇ ਵਿੱਚ ਅਸੀਂ ਮਿਤੀ ਤੇਈ ਤਰੀਕ ਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ ਮੰਗਤ ਰਾਮ ASI ਜਿਹੜਾ ਉੱਥੇ ਮੌਕੇ ਤੇ ਗਿਆ ਸੀਗਾ, ਉਹਨੂੰ ਅਸੀਂ ਤੇਈ ਤਰੀਕ ਨੂੰ ਸਸਪੈਂਡ ਕਰਕੇ ਉਹਦੀ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਸੀਗੀ। ਤੇ ਅੱਜ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਤੋਂ ਬਾਅਦ ਜਦੋਂ ਮੁਕੱਦਮਾ ਦਰਜ ਤੋਂ ਬਾਅਦ ਡੂੰਘਾਈ ਨਾਲ ਜਿਹੜੀ ਇਹਦੀ ਜਾਂਚ ਕੀਤੀ ਗਈ, ਉਸ ਜਾਂਚ 'ਚ ਪਾਇਆ ਗਿਆ ਹੈਗਾ ਕਰਕੇ ਵੀ ਇਹਦੀ ਜਿਹੜੀ ਬਹੁਤ ਨਲਾਇਕੀ ਹੈਗੀ ਆ ਔਰ ਇਹਨੇ ਆਪਣੀ ਡਿਊਟੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਕੀਤੀ ਔਰ ਅਣਗਹਿਲੀ ਕੀਤੀ ਹੈਗੀ ਆ, ਔਰ ਇਸ ਕਰਕੇ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ ਹੈਗਾ।
ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਚੱਕੋ ਮੈਡਮ। ਮੈਡਮ बोलो, चल रही है, उठा लीजिए, बाद में सवाल ले लीजिए।
ਸਰ, ਸਸਪੈਂਡ ਕਦੋਂ ਕੀਤਾ ਗਿਆ ਸੀ, ਉਸ ਦੇ ਬਾਰੇ ਵੀ ਦੱਸ ਦਿਓ, ਕੀ ਅਣਗਹਿਲੀ ਪਾਈ ਗਈ ਸੀ ਉਸ ਦੀ?
ਮਿਤੀ ਤੇਈ ਤਰੀਕ ਨੂੰ ਜਿਹੜਾ ਹੈਗਾ ਜਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਮੌਕੇ ਪਰ ਗਿਆ ਸੀਗਾ, ਉਦੋਂ ਅਸੀਂ ਇਹਨੂੰ ਸਸਪੈਂਡ ਕਰਕੇ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਇਹਦੀ ਇਨੀਸ਼ੀਏਟ ਕੀਤੀ ਸੀਗੀ। ਉਦੋਂ ਬਾਅਦ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਡੂੰਘਾਈ ਨਾਲ ਇਹ ਜਾਂਚ ਕੀਤੀ ਗਈ ਕਿ ਵਾਕਈ ਹੀ ਇਹ ਜਦੋਂ ਉੱਥੇ ਮੌਕੇ ਤੇ ਗਿਆ ਸੀਗਾ ਤੇ ਇਹਨੇ ਆਪਣੀ ਡਿਊਟੀ ਪ੍ਰਤੀ ਜਿਹੜਾ ਹੈਗਾ ਲਾਪਰਵਾਹੀ ਵਰਤੀ ਹੈਗੀ ਆ ਔਰ ਡਿਊਟੀ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਕੀਤੀ ਹੈਗੀ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਮਹਿਕਮੇ ਤੋਂ ਇਹਨੂੰ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ।
ਹੋਰ ਕੋਈ ਸਵਾਲ?
ਸਰ, ਉਸ ਵੇਲੇ ਚਾਰ ਮੁਲਾਜ਼ਮ ਹੋਰ ਸੀ ਨਾਲ ਉਹਨਾਂ ਦੇ।
ਉਹਦੇ ਵਿੱਚ ਇਹ ਜਿਹੜਾ ASI ਮੰਗਤ ਰਾਮ ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਹੈਗਾ ਔਰ ਜਿਹੜੇ ਦੋ ਪੀਸੀਆਰ ਦੇ ਮੁਲਾਜ਼ਮ ਜਿਹੜੇ ਹੈਗੇ, ਜਿਹੜੇ ਸਾਡੀ ਰੋਮੀਓ ਚੱਲਦੀ ਹੈਗੀ ਆ, ਉਹ ਵੀ ਮੌਕੇ ਦੇ ਉੱਤੇ ਗਏ ਸੀਗੇ। ਉਹਨਾਂ ਨੂੰ ਜਿਹੜਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਆ ਵਿਭਾਗੀ ਕਾਰਵਾਈ ਜਿਹੜੀ ਅਮਲ 'ਚ ਲਿਆ ਰਹੇ ਹਾਂ।
ਸਰ, ਆਇਡੈਂਟੀਫਾਈ
ਠੀਕ ਹੈ ਸਰ।
ਇੱਕ ਐਫ I R ਦਰਜ ਕਰਨ ਦੀ ਵੀ ਜਿਹੜੀ ਹੈ ਗੱਲ ਕ- ਪਰਿਵਾਰ ਮੰਗ ਕਰ ਰਿਹਾ ਹੈਗਾ।
ਕੀਤਾ ਇੱਕ?
ਉਹ ਉਹਦੇ ਬਾਰੇ ਜਿਹੜਾ ਹੈਗਾ ਮੈਂ ਅਜੇ ਕੁਝ ਨਹੀਂ ਕਹਿ ਸਕਦਾ। ਐਫ ਆਈ ਆਰ ਦਰਜ ਕ- ਜਿਹੜੀ ਹੈਗੀ ਕੀ ਕਿਹਦੇ ਬਾਰੇ ਹੋਣੀ, ਕੀ ਨਹੀਂ ਹੈਗੀ ਆ, ਉਹ ਜਿਹੜੀ ਅਸੀਂ ਉਹ ਪਰਿਵਾਰ ਨੂੰ ਅਸੀਂ ਬੁਲਾ ਕੇ ਦੁਬਾਰਾ ਉਸ ਚੀਜ਼ ਬਾਰੇ ਅਸੀਂ ਅ, ਪੁੱਛ ਕਰਾਂਗੇ।
ਸਰ
ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ?
ਤੇ ਇਸ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਹੀ ਦੱਸ ਰਹੇ ਵੀ ਅਸੀਂ ਡਿਸਮਿਸ ਕੀਤਾ ਹੈਗਾ, ਪਰ ਪਰਿਵਾਰ ਨਾਲ ਅਸੀਂ ਇਨ ਟੱਚ ਹੈਗੇ ਆ ਔਰ ਪਰਿਵਾਰ ਦੇ ਨਾਲ ਹੈਗੇ ਆ। ਅੱਜ ਉਸ ਬ- ਛੋਟੀ ਬੱਚੀ ਦਾ ਜਿਹੜਾ ਹੈਗਾ ਅੱਜ ਅ, ਭੋਗ ਹੈਗਾ ਤੇ ਉੱਥੇ ਵੀ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਜਾ ਰਹੇ।
ਸਰ, ਆਇਡੈਂਟੀਫਾਈ ਕੀਤਾ, ਮੰਗਤ ਰਾਮ ਨਾਲ ਗੱਲਬਾਤ ਕੀਤੀ ਕਿ ਅੰਦਰ ਜਾ ਕੇ ਚਾਹ ਵਗੈਰਾ ਪੀਤੀ, ਕਿਉਂ ਇਦਾਂ ਕੀਤਾ, ਸੀਨ ਕ੍ਰੀਏਟ ਕਿਉਂ ਕੀਤਾ?
ਕਿਉਂਕਿ ਰਾਜਨੀਤਿਕ ਲੋਕ।
ਨਹੀਂ, ਤੁਹਾਨੂੰ ਇਹ ਦੱਸਿਆ
ਕਿਉਂਕਿ ਰਾਜਨੀਤਿਕ ਲੋਕ ਕਹਿ ਰਹੇ ਕਿ ਅ, ਇੱਕ ਅਗਰ ਜੇ ਬ- ਮੰਗਤ ਰਾਮ ਕਾਰਵਾਈ ਕਰਦਾ, ਸ਼ਾਇਦ ਬੱਚੀ ਜਿੰਦੀ ਹੁੰਦੀ, ਬੱਚੀ ਬਚ ਸਕਦੀ ਸੀ।
ਤੁਹਾਨੂੰ ਦੱਸਿਆ ਨਾ ਜੀ, ਜਿਹੜੀ ਅਸੀਂ ਇਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਦੋਂ ਡੂੰਘਾਈ ਨਾਲ ਜਾਂਚ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕੀਤਾ ਗਿਆ।
ਠੀਕ ਠੀਕ ਹੈ ਸਰ। ਠੀਕ ਹੈ ਭਾਈ ਜੀ ਸਰ।
ਹਾਂਜੀ।
ਹਾਂਜੀ ਸਰ, ਜੋ ਡਿਸਮਿਸ ਕੀਤਾ ਹੈਗਾ ਐਸਆਈ ਮੰਗਤ ਰਾਮ ਨੂੰ, ਪੂਰਾ ਦੱਸ ਦਿਓ ਜਰਾ ਮਾਮਲਾ।
ਅਹ ਜਿੱਦਾਂ ਤੁਹਾਨੂੰ ਪਤਾ ਹੈਗਾ, ਜਿਹੜਾ ਸਾਡੇ ਇੱਥੇ ਅਹ, ਅਹ, ਬਸਤੀ ਬਾਬਾ ਖੇਲ ਮੁਕੱਦਮਾ ਦਰਜ ਹੋਇਆ ਹੈਗਾ, ਮੁਕੱਦਮਾ ਨੰਬਰ ਦੋ ਸੌ ਤੀਹ, ਜਿਹਦੇ ਵਿੱਚ ਇੱਕ ਅਹ, ਨਾਬਾਲਗ ਬੱਚੀ ਦੀ ਜਿਹੜੀ ਡੈਥ ਹੋਈ ਸੀਗੀ, ਉਹਦੇ ਵਿੱਚ ਅਸੀਂ ਮਿਤੀ ਤੇਈ ਤਰੀਕ ਨੂੰ ਜਿਹੜਾ ਹੈਗਾ ਉਹ।
ਬਾਈਕਾਟ ਕਰ ਲਾ।